ਹਾਂਜੀ, ਇੱਧਰ ਹੋ ਰਹੀ ਜੀ ਸੇਵਾ ਆਟੇ ਦੀ।
ਇਹ ਜਦੋਂ ਮੁੱਠੀ ਗੜੀ ਜਾਣੀ ਤਾਂ ਭੱਜਣ ਲੱਗ ਪਿਆ ਨਾ ਆਪੇ।
ਦਿਓ ਵਿਚਾਰ ਕੋਈ ਹੁਣ ਮੰਡ ਸਾਹਿਬ।
ਆਪਣੇ ਵਿਚਾਰ ਤੇ ਵਿਚਾਰ ਇਹ ਆ ਵੀ ਤੁਸੀਂ ਪੁੱਛਿਆ ਸੀ ਵੀ ਆਟਾ ਗੁੰਨ੍ਹਣਾ ਹੁੰਦਾ ਜੀ ਹਨਾ, ਮੈਂ ਤੇ ਨਾ ਵੀ ਸਾਨੂੰ ਇਹ ਗੁੜਤੀ ਆ ਕੰਮ ਦੀ, ਸੰਗਤ ਦੀ ਸੇਵਾ ਦੀ।
ਹਾਂ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਕਿੱਥੋਂ ਗੁੜਤੀ ਤੁਰੀ ਆ? ਗੁਰੂ ਨਾਨਕ ਸਾਹਿਬ ਨੇ ਵੀਹ ਰੁਪਈਆ ਮਗਰ ਉਹਨਾਂ ਦੇ ਪਿ- ਪਿਤਾ ਨੇ ਚਪੇੜ ਮਾਰੀ, ਉਹਨਾਂ ਨੇ ਜਿਹੜਾ ਲੰਗਰ ਚਲਾਇਆ, ਇਹੋ ਜਿਹਾ ਕੁਰਬਾਨੀ ਉਹਨਾਂ ਦੀ ਜਿਹੜੀ ਉਹ-
ਹੂੰ ਹੂੰ ਠੀਕ ਹੈ।
ਕੁਰਬਾਨੀ ਆ ਸਭ ਸਹੀ ਹੈ।
ਉਹਨਾਂ ਦੀ ਬੜੀ ਵੱਡੀ ਜਿਹੜੀ ਇਹ ਚੀਜ਼ ਆ, ਉਹ ਵੀਹ ਰੁਪਏ ਦਾ ਲੰਗਰ ਜਿਹੜਾ ਅੱਗੇ ਦਸਾਂ ਪਾਤਸ਼ਾਹਾਂ ਤੱਕ ਚੱਲਿਆ, ਉਦੋਂ
ਆ ਹੂੰ ਹੂੰ
ਅੱਜ ਵੀ ਚੱਲਣ ਡਿਆ ਵਾ।
ਅੱਗੇ ਹੁਣ ਜਿਹੜਾ ਲੰਗਰ ਉਹੀ ਚੱਲਦਾ ਆ ਰਿਹਾ, ਠੀਕ ਆ।
ਆ
ਲਈ ਵੀ ਚੱਜ ਨਾਲ ਵਰਤ ਕਰ।
ਸੋ ਜਿਹੜਾ ਲੰਗਰ ਆ ਇਹ ਚੱਲਦਿਆਂ ਚੱਲਦਿਆਂ ਹਰ ਇੱਕ ਧਰਮ ਦੇ ਵਿੱਚ ਪ੍ਰਸ਼ਾਦੇ।
ਹੂੰ ਆ
ਇੱਥੇ ਕੋਈ ਇਹ ਨਹੀਂ ਆ ਵੀ ਸਿੱਖ ਧਰਮ, ਹਿੰਦੂ ਧਰਮ, ਮਜ਼ਹਬ ਨਹੀਂ ਕੋਈ।
ਹਾਂ ਹਾਂ
ਮਜ਼ਹਬ ਅਲੱਗ ਆ, ਧਰਮ ਅਲੱਗ ਆ। ਧਰਮ ਜਿਹੜਾ ਵਾ ਉਹ ਇਨਸਾਨੀਅਤ ਆ ਤੇ ਮਜ਼ਹਬ ਜਿਹੜਾ ਵਾ ਉਹ ਵੱਖਰੇ ਵੱਖਰੇ ਲੋਕਾਂ ਨੇ ਆਪਣੇ ਆਪਣੇ ਬਣਾਏ ਹਨਾ।
ਹੂੰ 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 ਹੂੰ
ਇਸੇ ਤਰ੍ਹਾਂ ਹੀ ਹੁਣ ਸਰਦਾਰ ਆ ਸਾਡੇ ਸਾਹਿਬ ਸਿੰਘ ਜੀ, ਵੇਖੋ ਬੜੀ ਉੱਚੀ ਹਸਤੀ ਆ ਪਿੰਡ 'ਚ ਵੀ, ਇਹਨਾਂ ਦੀ ਚੜ੍ਹਦੀ ਕਲਾ ਹਨਾ।
ਹਾਂਜੀ,
ਹਰ ਬੰਦਾ ਇਹਨਾਂ ਦੀ ਇੱਜ਼ਤ ਕਰਦਾ ਕਿਉਂਕਿ ਇਹ ਸਾਂਝੀ ਤੇ ਧਰਮ ਦੀ ਗੱਲ ਕਰਦੇ ਕਿਤੇ ਵੀ ਬਹਿ ਜਾਣ।
ਸਹੀ ਗੱਲ ਆ।
ਅੱਜ ਸੀਤ ਜਿਹੜੀ ਆ ਹੱਡ ਚੀਰਵੀਂ ਚੱਲ ਰਹੀ ਇੱਥੇ ਹਵਾ, ਉਹਦਾ ਮਹੀਨਾ ਆਉਣ ਵਾਲਾ ਦਿਨ ਉਹ ਆ ਰਿਹਾ ਜਿੱਥੇ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਾਰਾ ਹੀ ਪਰਿਵਾਰ ਸੱਤਾਂ ਦਿਨਾਂ ਦੇ ਵਿੱਚ ਵਿੱਚ ਆਪਣਾ ਦੇਸ਼ ਤੋਂ, ਧਰਮ ਤੋਂ ਵਾਰਤਾ, ਲੋਕਾਂ ਤੋਂ ਵਾਰਤਾ ਹਨਾ, ਧਰਮ ਦੀ ਰੱਖਿਆ ਕਰਨ ਵਾਸਤੇ, ਅਧਰਮ ਨੂੰ ਖਤਮ ਕਰਨ ਵਾਸਤੇ।
ਹੂੰ ਹੂੰ ਆ ਆ ਵਾਰਤਾ ਹੈ। ਹੂੰ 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 ਆ ਹੂੰ ਹੂੰ
ਅਧਰਮ ਕੀ ਹੁੰਦਾ? ਜਿਹੜਾ ਲੜਾਈ ਲੋਕੀ ਕਰਦੇ ਆ ਝੂਠੇ ਲੋਕ, ਤੇ ਸੱਚੇ ਵਾਸਤੇ ਇਹਨਾਂ ਨੇ ਆਪਣੀ ਜਾਨ ਵਾਰਤੀ, ਪਰਿਵਾਰ ਵੀ ਵਾਰਤਾ।
ਹੂੰ ਹੂੰ ਆ ਆ
ਉਹ ਮੈਂ ਨਾ ਸੋਚਣ ਦੇ ਆਟਾ ਗੁੰਨਦੇ ਉਹਦੇ ਵੀ ਇੰਨਾ ਪਾਣੀ ਬਰਫ ਵਰਗਾ ਸੀਤ ਆ, ਤੇ ਉਹਨਾਂ ਜਦੋਂ ਮਾਤਾ ਜੀ ਨੂੰ ਸੰ- ਠੰਡੇ ਬੁਰਜ ਦੇ ਵਿੱਚ ਰੱਖਿਆ ਸੀ, ਤੇ ਅੱਜ ਕੱਲ ਤੋਂ ਵੀ ਹੋਰ ਗਾਂਹ ਥੋੜੀ ਸੀਤ ਹੋਈ ਲਹਿਰ ਸੀ, ਤੇ ਕਿੱਦਾਂ ਉੱਥੇ ਰਹਿਣਗੇ?
ਆ ਆ ਹੂੰ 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 ਹੂੰ
ਧੰਨ ਆ ਉਹ ਮਾਤਾ ਗੁਜਰੀ ਹਨਾ, ਧੰਨ ਉਹ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਇੰਨੀ ਕਿਰਪਾ ਕੀਤੀ ਆ।
ਹੂੰ ਸਹੀ ਗੱਲ ਹੈ। ਆ
ਨਿੱਕੇ ਨਿੱਕੇ ਬੱਚੇ, ਉਹਨਾਂ ਦੇ ਅੰਦਰ ਦਇਆ ਧਰਮ ਜਿਹੜੀ ਆ ਵਾਸ ਕਰਦੀ ਸੀ।
ਹੂੰ ਹੂੰ ਆ
ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਦੱਸੋ ਤੁਹਾਨੂੰ ਛੱਡ ਦਈਏ, ਮਲੇਰਕੋਟਲੇ ਵਾਲੇ ਖਾਨ ਨੇ ਜਦੋਂ ਨਾਅਰਾ ਮਾਰਿਆ ਹਾ ਦਾ, ਤੇ ਉਹਨਾਂ ਆਖਿਆ ਵੀ ਛੱਡ ਦਿਓ ਜੀ ਇਹਨਾਂ ਨੂੰ।
ਆ ਹੂੰ ਹੂੰ ਹੂੰ
ਉਹਨਾਂ ਪੁੱਛਿਆ ਵੀ ਦੱਸੋ ਕੀ ਕਰੋਗੇ? ਉਹਨਾਂ ਆਖਿਆ ਅਸੀਂ ਫੇਰ ਦੇਸ਼ ਵਾਸਤੇ, ਲੋਕਾਂ ਵਾਸਤੇ, ਸੱਚਾਈ ਵਾਸਤੇ ਲੜਾਂਗੇ ਵੱਡੇ ਹੋ ਕੇ।
ਹੂੰ ਹੂੰ ਹੂੰ
ਉਹਨਾਂ ਆਖਿਆ ਵੇਖੋ ਇਹ ਨਹੀਂ ਹਟਦੇ ਪਿੱਛੇ ਹਨਾ, ਉਹਨਾਂ ਦੇ ਅੰਦਰ ਜਜ਼ਬਾ ਸੀ।
ਹੂੰ
ਇਸੇ ਤਰ੍ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਵੇਂ ਉਹਨਾਂ ਦੇ ਪੂਰਨਿਆਂ ਦੇ ਚੱਲਦੇ ਆ, ਸਾਡੇ ਵੱਡੇ ਵਡੇਰਿਆਂ ਨੇ ਜੋ ਸਾਨੂੰ ਦੱਸਿਆ, ਉਹਨਾਂ ਨੇ ਆਪਣੀ ਪੂਰਾ ਵਾਹ ਲਾਈ, ਨੌ ਮਹੀਨੇ ਦਾ ਅੰਦੋਲਨ ਚਲਾਇਆ ਜਿਹਦੇ ਵਿੱਚ ਸਰਕਾਰ ਨੇ ਕੋਈ ਗੱਲਬਾਤ ਨਹੀਂ ਸੁਣੀ।
ਹੂੰ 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 ਹੂੰ
ਮੰਨੀਆਂ ਮੰਗਾਂ ਜਿਹੜੀਆਂ ਮੰਨੀਆਂ ਸੀ ਨਾ ਉੱਥੇ ਵੀ ਅਸੀਂ ਦਵਾਂਗੇ, ਲਿਖਤੀ ਰੂਪ ਦੇ ਵਿੱਚ ਮੰਨੀਆਂ। ਜਦੋਂ ਮੰਨੇ ਤੇ ਮੁੱਕਰੇ ਦਾ ਕਹਿੰਦੇ ਹੁੰਦੇ ਕਿ ਇਲਾਜ ਨਹੀਂ ਹੁੰਦਾ ਮਰੇ ਮੁੱਕਰੇ ਦਾ ਹਨਾ।
ਮਰੇ ਮੁੱਕਰੇ ਦਾ ਕੋਈ ਇਲਾਜ।
ਤੇ ਉਹਨਾਂ ਨੇ ਫਿਰ ਹੁਣ ਆ- ਅੰਤ ਇਹ ਆਖਿਆ ਇੱਕ ਗੱਲ, ਉਹਨਾਂ ਆਖਿਆ ਵੀ ਮੈਂ ਆਪਣੇ ਸਰੀਰ ਦਾ ਜਿਹੜਾ ਬਲੀਦਾਨ ਦੇ ਦੂੰ ਲੋਕਾਂ ਵਾਸਤੇ।
ਹੂੰ ਹੂੰ
ਤੇ ਸਾਨੂੰ ਇਹ ਸਮਝਣਾ ਚਾਹੀਦਾ, ਮੈਂ ਅਪੀਲ ਕਰਦਾ ਵੱਡੇ ਪੱਧਰ ਤੇ ਲੋਕਾਂ ਨੂੰ, ਆਪਾਂ ਕਿਸੇ ਵੀ ਚੀਜ਼ ਤੋਂ ਉੱਠ ਕੇ ਉੱਪਰ ਉੱਠ ਕੇ ਨਾ, ਤੇ ਉਹ ਇਨਸਾਨ ਜਿਹੜਾ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਰਿਹਾ, ਦਾਨ ਦੇ ਰਿਹਾ, ਉਹਦੇ ਵਾਸਤੇ ਆਪਾਂ ਇੱਥੇ ਆਪ ਮੁਹਾਰੀ ਮੂੰਹ ਕ- ਕਰਕੇ ਪਹੁੰਚੀਏ ਤੇ ਮੋਰਚਾ ਬਹੁਤ ਜਲਦੀ ਜਿੱਤਿਆ ਜਾਊਗਾ।
ਹੂੰ ਆ ਹੂੰ।
ਜਿੱਥੇ ਲੋਕ ਹੋਣ, ਏਕਤਾ ਹੋਵੇ, ਉਹ ਚੀਜ਼ਾਂ ਕਦੀ ਵੀ ਹਾਰਦੀਆਂ ਨਹੀਂ ਆ।
ਰਾਤ ਡੱਲੇਵਾਲ ਸਾਹਿਬ ਦੇ ਪੋਤਰੇ ਨੇ ਵੀ ਅਪੀਲ ਕੀਤੀ ਆ ਕਿ ਸਾਰਿਆਂ ਨੂੰ ਮਤਲਬ ਹਰੇਕ ਘਰ ਚੋਂ ਇੱਕ ਇੱਕ ਜੀ ਨੂੰ ਮਤਲਬ ਇੱਥੇ ਆਉਣਾ ਚਾਹੀਦਾ ਵਾ।
ਹੂੰ।
ਤੇ
ਉਹ ਵੇਖੋ ਛੋਟਾ ਜਿਹਾ ਬੱਚਾ, ਉਹ ਤੇ ਛੱਡੋ, ਮੈਂ ਹੋਰ ਗੱਲ ਦੱਸਦਾ ਨਾ ਜੀ।
ਆ
ਜਿੱਦਣ ਉਹ ਘਰੋਂ ਤੁਰੇ ਆਪਾਂ ਤੇਰਾਂ ਤਰੀਕ ਨੂੰ ਇੱਥੇ ਮੋਰਚਾ ਆਰੰਭ ਕਰਨਾ ਸੀ, ਉਦੋਂ ਛੇ ਸੱਤ ਦਿਨ ਪਹਿਲਾਂ ਹੀ ਉਹਨਾਂ ਦੇ ਘਰ ਦੇ ਜਿਹੜੇ ਚੜ੍ਹਾਈ ਕਰ ਗਏ ਡੱਲੇਵਾਲ ਸਾਹਿਬ ਦੀ ਮਾਤਾ ਚੜ੍ਹਾਈ ਕਰ ਗਏ।
ਹੂੰ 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 ਹੂੰ
ਉਹਨਾਂ ਇਹ ਨਹੀਂ ਵੇਖਿਆ ਦਸਵੀਂ ਕਰਨੀ ਆ, ਤੇਰਵਾਂ ਕਰਨਾ, ਹਨਾ।
ਹੂੰ ਹੂੰ
ਉਹਨਾਂ ਸੱਤਾਂ ਅੱਠਵੀਂ ਦਿਨ ਭੋਗ ਪਾਤਾ ਕਿ ਨਹੀਂ, ਜਿਹੜਾ ਧਰਮ ਵਾਸਤੇ ਯੁੱਧ ਮੋਰਚਾ ਵਿੱਢਿਆ ਨਾ ਸੀ, ਇਹਦੇ ਵਿੱਚ ਨਹੀਂ ਵਿਘਨ ਪੈਣਾ ਚਾਹੀਦਾ।
ਹੂੰ ਹੂੰ ਆ
ਤੇਰਾਂ ਤਰੀਕ ਨੂੰ ਇੱਥੇ ਪਹੁੰਚੇ ਤੇ ਵੇਖੋ ਪੂਰੀ ਚੜ੍ਹਦੀ ਕਲਾ ਜੀ, ਉਹਨਾਂ ਦੇ ਮੱਥੇ ਤੇ ਕੋਈ ਸ਼ਿਕਸਤ ਨਹੀਂ।
ਹੂੰ ਹੂੰ ਆ ਹੂੰ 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 ਆ
ਨਹੀਂ ਤੇ ਪਰਿਵਾਰ ਦਾ ਜੀ ਕੀ ਜੀਵਨ ਸਾਥੀ ਜਿਹੜਾ ਨਾ ਇਨਸਾਨ ਦਾ, ਇਹ ਗੱਡੀ ਦਾ ਦੂਜਾ ਟਾਇਰ ਹੁੰਦਾ, ਇਹ ਤੋਂ ਬਗੈਰ ਗੱਡੀ ਨਹੀਂ ਚੱਲ ਸਕਦੀ।
ਹੂੰ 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 ਸਹੀ ਗੱਲ ਹੈ ਜੀ। ਹੂੰ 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 ਹੂੰ
ਪਰ ਉਹਨਾਂ ਨੇ ਸਾਰਾ ਕੁਝ ਅੰਦਰ ਪੀ ਕੇ ਜਦੋਂ ਲਾਗੇ ਬਈਏ ਉਹਨਾਂ ਦੇ ਦਰਦ ਉਦੋਂ ਪਤਾ ਲੱਗਦਾ ਉਹਨਾਂ ਦਾ ਦਰਦ।
ਆ ਆ ਸਹੀ ਗੱਲ।
ਅਸੀਂ ਲਾਗੇ ਬਹਿ ਕੇ ਨਾ ਮੈਂ ਉਹਨਾਂ ਦੇ ਬੜਾ ਵੇਖਿਆ, ਪੋਤਰੇ ਨੂੰ ਬਹੁਤ ਪਿਆਰ ਕਰਦੇ ਉਹ, ਨਿੱਕਾ ਜਿਹਾ ਬੱਚਾ ਉਹਨਾਂ ਦੇ ਨਾਲ, ਉਹ ਵੀ ਬਹੁਤ ਪਿਆਰ ਕਰਦਾ।
ਹੂੰ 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 ਹੂੰ
ਪਰਿਵਾਰ ਆ, ਜ਼ਮੀਨ ਜਾਇਦਾਦ ਆ, ਸਭ ਕੁਝ ਛੱਡ ਕੇ ਲੋਕਾਂ ਵਾਸਤੇ ਉਹਨਾਂ ਦੇ ਇੱਕ ਇਹ ਜਿਹੜੀ ਧਰਮ ਦੀ ਧੁਜਾ ਵਾ, ਜੋ ਸਾਡੇ ਵੱਡਿਆਂ ਨੇ ਸਾਨੂੰ ਸਿਖਾਇਆ, ਗੁਰੂ ਸਾਹਿਬਾਨਾਂ ਨੇ, ਉਹ ਤੇ ਚੱਲ ਰਹੇ ਆ ਤੇ ਬਹੁਤ ਹੀ ਜ਼ਿਆਦਾ ਕਿਰਪਾ ਵਾ।
ਹੂੰ ਹੂੰ ਆ ਠੀਕ। ਹਾਂਜੀ ਹਾਂਜੀ, ਠੀਕ ਹੈ ਜੀ।
ਕਿਰਪਾ ਕਰਕੇ ਫਿਰ ਪਹੁੰਚੋ ਵੱਧ ਤੋਂ ਵੱਧ, ਹਾਜ਼ਰੀ ਜ਼ਰੂਰ ਪਾਓ।